ਖਨੌਰੀ ਬਾਰਡਰ ਤੇ ਕਿਸਾਨ ਲਗਾਤਾਰ ਇਕੱਠੇ ਹੋ ਰਹੇ ਨੇ ਤੇ ਭਾਰੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਟਰੈਕਟਰ ਟਰਾਲੀਆਂ ਲੈ ਕੇ ਤੇ ਇਕੱਠੇ ਹੋ ਗਏ ਨੇ। ਤਾਂ ਬਲਦੇਵ ਸਿੰਘ ਸਿਰਸਾ ਸਾਡੇ ਨਾਲ ਨੇ ਕਿਸਾਨ ਆਗੂ। ਤਾਂ ਸਿਰਸਾ ਦਾ ਸਵਾਗਤ ਹੈ ਜੀ pro punjab tv ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ ਜੀ ਫਤਿਹ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਹਾਡਾ, ਤੁਹਾਡੇ ਚੈਨਲ ਦਾ ਤੇ ਤੁਹਾਡੇ ਸਮੂਹ ਦਰਸ਼ਕ ਸਰੋਤਿਆਂ ਦਾ।
ਤਾਂ ਤਾਂ ਕਿਸ ਤਰੀਕੇ ਦਾ ਮਾਹੌਲ ਹੈ ਇੱਥੇ ਖਨੌਰੀ ਬਾਰਡਰ ਤੇ ਜੇ ਗੱਲ ਕਰੀਏ? ਪਹਿਲਾਂ ਦੋ ਦੌਰ ਹੋ ਚੁੱਕੇ ਨੇ ਮੀਟਿੰਗਾਂ ਦੇ ਤੇ ਅੱਜ ਕਹਿੰਦੇ ਮੀਟਿੰਗ ਹੋ ਰਹੀ।
ਅੱਜ ਤੀਸਰੀ ਮੀਟਿੰਗ ਹੋਣੀ ਹੈ। ਉਸ ਮੀਟਿੰਗ ਚੋਂ ਕੀ ਨਿਕਲਦਾ ਕਿ ਜਾਂ ਜਿਸ ਤਰ੍ਹਾਂ ਪਹਿਲਾਂ ਜਦੋਂ ਦਿੱਲੀ ਬਾਰਡਰਾਂ ਤੇ ਬੈਠੇ ਸਾਂ, ਉਦੋਂ ਵੀ ਬੜੀਆਂ ਮੀਟਿੰਗਾਂ ਹੋਈਆਂ ਪਰ ਕੁਛ ਨਾ ਹੋਇਆ। ਫਿਰ ਅਖੀਰ ਨੂੰ ਜਦੋਂ ਵੇਖਿਆ ਵੀ ਹੁਣ ਪੇਸ਼ ਨਹੀਂ ਜਾਂਦੀ ਤੇ ਇਲੈਕਸ਼ਨਾਂ ਆ ਗਈਆਂ ਨੇ ਦੋ ਹਜ਼ਾਰ ਬਾਈ ਵਾਲੀਆਂ ਯੂਪੀ ਤੇ ਹੋਰ ਸਟੇਟਾਂ ਦੀਆਂ, ਤੇ ਫਿਰ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਆਪਣੇ ਆਪ ਇਹ ਗੱਲ ਕਹਿੰਦਾ ਹੈ ਕਿ हमारी भक्ति में कोई कमी रह गई है, हम अपने किसानों को समझाने में मतलब समझा नहीं पाए, हमारे में कोई समझाने में कमी रह गई है, इसलिए ये हम कानून रद्द करते हैं। ਹੋ ਗਏ। ਇਸੇ ਤਰ੍ਹਾਂ ਅੱਜ ਵੀ ਜਿਹੜਾ ਮੀਟਿੰਗਾਂ ਦਾ ਦੌਰ ਚੱਲ ਰਿਹਾ, ਇਹਨਾਂ ਨਾਲ ਸਾਡੀਆਂ ਮੀਟਿੰਗਾਂ ਹੋ ਚੁੱਕੀਆਂ। ਮੀਟਿੰਗਾਂ ਦੁਬਾਰਾ ਦੁਬਾਰਾ ਕਰਨ ਦਾ ਕੀ ਫਾਇਦਾ? ਇਹ ਤੇ ਅਸੀਂ ਕੋਈ ਮੰਗਾਂ ਨਵੀਆਂ ਨਹੀਂ ਲੈ ਕੇ ਆਏ, ਇਹ ਉਹ ਮਸਲੇ ਆ ਜਿਹੜੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਲਿਖਤੀ ਤੌਰ ਤੇ ਇਹਨਾਂ ਨੇ ਆਪ ਵਾਅਦੇ ਕੀਤੇ ਆ। ਅਸੀਂ ਤੇ ਇਹ ਕਹਿ ਰਹੇ ਹਾਂ ਵੀ ਜਿਹੜੇ ਕੀਤੇ ਵਾਅਦੇ ਆ ਉਹ ਕਰ ਦਿਓ। ਫਿਰ ਜਦੋਂ ਨੌਂ ਨਵੰਬਰ ਦੋ ਹਜ਼ਾਰ ਇੱਕੀ ਨੂੰ ਇਹਨਾਂ ਨੇ ਲਿਖਤੀ ਵਾਅਦਾ ਕੀਤਾ, ਉਹ ਸੋ ਨਵੀਂ ਤਾਂ ਗੱਲ ਹੀ ਕੋਈ ਨਹੀਂ। ਇਹ ਮੀਟਿੰਗਾਂ ਕਰਨ ਦਾ ਬਹਾਨਾ ਹੈ ਕਿਸਾਨਾਂ ਨੂੰ, ਮਤਲਬ ਕਿ ਜਿਹੜਾ ਹੈ ਉਹ ਲੋਕਾਂ ਦੇ, ਕਿਸਾਨਾਂ ਦੇ ਪ੍ਰਤੀ ਲੋਕਾਂ 'ਚ ਗੁੱਸਾ ਪੈਦਾ ਕਰਨ ਦਾ, ਵੀ ਇਹ ਜਿਹੜੇ ਕਿਸਾਨ ਨੇ ਰੋਜ਼ ਹੀ ਮੀਟਿੰਗਾਂ ਕਰਨ ਤੁਰੇ ਜਾਂਦੇ ਆ। ਜੇ ਅਸੀਂ ਮੀਟਿੰਗ ਕਰਨੇ ਜਾਂਦੇ ਫਿਰ ਪਤਾ ਹੈ ਜਿਸ ਤਰ੍ਹਾਂ ਅੱਜ ਸਾਡੇ ਲੋਕਾਂ ਨੂੰ ਇਹ ਕਿਹਾ ਜਾ ਰਿਹਾ, ਇਹ ਖਾਲਿਸਤਾਨੀ ਨੇ, ਇਹ ਕਾਂਗਰਸੀ ਨੇ, ਇਹ ਫਲਾਣੇ ਨੇ, ਇਹ ਉਹ ਨੇ, ਇਹ ਆ ਨੇ, ਕਿਤਨਾ ਬਦਨਾਮ ਕਰ ਰਿਹਾ। ਉਹੀ ਗੋਦੀ ਮੀਡੀਆ ਸਾਨੂੰ ਬਦਨਾਮ ਕਰ ਰਿਹਾ। ਫਿਰ ਇਸ ਕਰਕੇ ਸਾਡੀਆਂ ਮੀਟਿੰਗਾਂ ਕਰਨੀਆਂ ਮਜਬੂਰੀ ਹੈ।
ਤਾਂ ਬੀਜੇਪੀ ਵਾਲਿਆਂ ਨੇ ਅਨਿਲ ਵਿਜ ਨੇ, ਮੰਨ ਲਓ ਹਰਿਆਣੇ ਦੇ ਮੰਤਰੀ, ਉਹਨਾਂ ਨੇ ਕਿਹਾ ਕਿਸਾਨ ਦਿੱਲੀ ਜਾ ਕੇ ਡਾਂਸ ਕਰਨਗੇ, ਤਾਂ ਉਹਨਾਂ ਨੇ ਵਿਵਾਦਿਤ ਬਿਆਨ ਦਿੱਤਾ ਹੈ ਕਿਸਾਨਾਂ ਤੇ, ਤੁਹਾਡੇ ਬਾਰੇ ਕਿਹਾ।
ਜਦੋਂ ਕਿਸੇ ਆਦਮੀ ਦਾ ਦਿਮਾਗੀ ਸੰਤੁਲਨ ਖਰਾਬ ਹੋ ਜਾਵੇ, ਉਹ ਮੰਤਰੀ ਹੈ, ਮੰਤਰੀ ਦੀ ਕੁਰਸੀ ਤੇ ਬੈਠਾ ਹੈ, ਮੰਤਰੀ ਸਾਹਿਬ ਨੇ, ਮੈਂ ਯਾਰ ਉਹਨਾਂ ਨੂੰ ਕੋਈ ਮਾੜਾ ਲਫ਼ਜ਼ ਨਹੀਂ ਕਹਿਣਾ। ਮੈਂ ਤੇ ਇਹੋ ਹੀ ਕਹੂੰਗਾ ਉਹਦੇ ਪਰਿਵਾਰ ਨੂੰ ਤੇ ਉਹਦੇ ਸੰਗੀਆਂ ਸਾਥੀਆਂ ਨੂੰ ਇਹ ਕਹੂੰਗਾ ਕਿ ਮੰਤਰੀ ਹੋ ਕੇ ਜਿਹੜਾ ਉਹਨੇ ਬਿਆਨ ਦਿੱਤਾ ਹੈ ਨਾ, ਇਹ ਮੰਤਰੀ ਦੇ ਮੂੰਹੋਂ ਬਿਆਨ ਨਹੀਂ ਨਿਕਲਿਆ, ਇਹ ਇੱਕ ਜਿਹਦਾ ਦਿਮਾਗੀ ਸੰਤੁਲਨ ਖਰਾਬ ਹੋ ਗਿਆ ਹੈ, ਉਹਦੇ ਤੇ ਇਹਨੂੰ ਯਾਰ ਉਹਦਾ ਇਲਾਜ ਕਰਾਓ।
ਤਾਂ ਲਗਾਤਾਰ ਤੁਹਾਡੇ ਤੇ ਕੱਲ ਜਿਹੜੇ ਗੋਲੇ ਸਿੱਟੇ ਜਾ ਰਹੇ ਸੀ, ਇੱਥੇ ਨੌਜਵਾਨ ਕਾਫੀ ਫੱਟੜ ਹੋ ਗਏ, ਪੰਜਾਹ ਦੀ ਗਿਣਤੀ ਹੈ ਕਹਿੰਦੇ ਕੱਲ ਜਿਹੜੇ ਨੌਜਵਾਨ ਫੱਟੜ ਹੋਏ ਨੇ, ਸ਼ਰਲੇ ਵੀ ਵੱਜੇ ਨੇ। ਤਾਂ ਇਹ ਕੀ ਇੱਕ ਪਾਸੇ ਤਾਂ ਮੀਟਿੰਗਾਂ ਦਾ ਦੌਰ ਚੱਲੀ ਜਾਂਦਾ ਤੇ ਦੂਜੇ ਪਾਸੇ ਕੰਕਰੀਟ ਦੀਆਂ ਕੰਧਾਂ ਹੋ ਰਹੀਆਂ ਸੀ ਤੇ ਹੁਣ ਗੋਲੇ ਸਿੱਟਣ ਦੀ ਜਿਹੜੀਆਂ ਗੱਲਾਂ ਹੋ ਰਹੀਆਂ ਸੀ।
ਮੈਂ ਨਾ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ ਹੈ ਕਿ ਇਹ ਜਿਹੜੇ ਰਾਜਨੀਤਿਕ ਲੋਕ ਹੁੰਦੇ ਆ, ਇਹਨਾਂ ਦੀਆਂ ਸਾਜ਼ਿਸ਼ਾਂ ਹੁੰਦੀਆਂ ਨੇ। ਜ਼ਰਾ ਯਾਦ ਕਰੋ, ਜਦੋਂ ਅਨੰਦਪੁਰ ਸਾਹਿਬ ਚਾਰ ਚੁਫੇਰੇ ਫੌਜਾਂ ਬੈਠੀਆਂ ਨੇ ਤੇ ਘੇਰਾ ਜਿਹੜਾ ਉਹ ਪਾਇਆ ਹੋਇਆ ਤੇ ਭੁੱਖ ਭਾਣੇ ਭੁੱਖਣ ਭਾਣੇ ਜਿਹੜੇ ਸਿੰਘ ਉਹ ਉੱਥੇ ਅੰਦਰ ਬੈਠੇ ਨੇ, ਕਿਉਂਕਿ ਬਾਹਰੋਂ ਰਾਸ਼ਨ ਨਹੀਂ ਜਾ ਰਿਹਾ, ਅੰਦਰ ਦਾ ਰਾਸ਼ਨ ਖਤਮ ਹੋ ਗਿਆ। ਇਹ ਉਹੀ ਰਾਜਨੀਤਿਕ ਨੇ ਦਿੱਲੀ ਤਖਤ ਤੇ ਬੈਠੇ ਔਰੰਗੇ ਤੇ ਬਾਈ ਧਾਰ ਦੇ ਰਾਜਿਆਂ ਨੇ ਗੁਰੂ ਸਾਹਿਬ ਨੂੰ ਇੱਕ ਚਿੱਠੀ ਲਿਖੀ ਭਈ ਤੁਸੀਂ ਇਹ ਕਿਲ੍ਹਾ ਖਾਲੀ ਕਰ ਦਿਓ ਤੇ ਅਸੀਂ ਤੁਹਾਨੂੰ ਜਿੱਧਰ ਮਰਜ਼ੀ ਚੱਲ ਜਾਓ, ਕੁਛ ਨਹੀਂ ਕਵਾਂਗੇ। ਇਹ ਉਹਨਾਂ ਦੀ ਅਣਸਬਣਸ ਹੈ। ਗੁਰੂ ਸਾਹਿਬ ਨੂੰ ਚਿੱਠੀ ਲਿਖ ਕੇ ਭਰੋਸੇ 'ਚ ਲੈ ਕੇ ਤੇ ਜਦੋਂ ਗੁਰੂ ਸਾਹਿਬ ਨੇ ਸਿੱਖਾਂ ਨੂੰ ਸਮਝਾਇਆ, ਇੱਕ ਰਿਹਰਸਲ ਵੀ ਕਰਕੇ ਵਿਖਾਈ, ਪਰ ਸਿੱਖ ਜਿਹੜੇ ਫਿਰ ਨਾ ਮੰਨੇ ਵੀ ਨਹੀਂ ਗੁਰੂ ਜੀ ਹੁਣ ਨਹੀਂ ਬਰਦਾਸ਼ਤ ਹੁੰਦਾ। ਤੇ ਫਿਰ ਉਹਨਾਂ ਨੇ ਕੀ ਕੀਤਾ? ਉਹ ਵਾਅਦਾ ਖਿਲਾਫੀ ਕੀਤੀ ਨਾ ਲਿਖਤੀ ਮੰਨ ਕੇ। ਇਹ ਉਹਨਾਂ ਦੀ ਅਣਸਬਣਸ ਹੈ ਜਿਹੜੇ ਦਿੱਲੀ ਤੱਕ ਤੇ ਸੂਬਿਆਂ 'ਚ ਬੈਠੀਆਂ ਸਰਕਾਰਾਂ ਨੇ। ਇਹਨਾਂ ਦਾ ਨਾ ਕੋਈ ਦੀਨ, ਨਾ ਮਾਨ, ਨਾ ਧਰਮ, ਨਾ ਇਹਨਾਂ ਦੀ ਕੋਈ ਜ਼ਬਾਨ। ਇਸ ਕਰਕੇ ਉਹੀ ਲੋਕ ਨੇ ਇੱਕ ਬੰਨੇ ਸਾਡੇ ਨਾਲ ਗੱਲਾਂ ਕਰ ਰਹੇ ਨੇ, ਸਾਡੇ ਨਾਲ ਲਿਖਤੀ ਵਾਅਦੇ ਕੀਤੇ ਨੇ, ਉਹ ਮੰਗਾਂ ਲਾਗੂ ਨਹੀਂ ਕਰ ਰਹੇ। ਦੂਸਰੇ ਪਾਸੇ ਆਪਣੇ ਇਹ ਤੋਂ ਵੱਡੀ ਬੇਸ਼ਰਮੀ ਦੀ ਗੱਲ ਹੋਰ ਕੀ ਹੋਵੇਗੀ ਕਿ ਹਰਿਆਣਾ ਪੁਲਿਸ ਦਾ ਮੁਲਾਜ਼ਮ ਸਤਿੰਦਰਜੀਤ ਅਸੀਂ ਸਤਰਾਣੇ ਥਾਣੇ ਦੇ ਵਿੱਚ ਗ੍ਰਿਫਤਾਰ ਮੈਂ ਕਰਾਇਆ, ਮੇਰੇ ਵੱਲੋਂ ਪਰਚਾ ਹੈ। ਉਹ ਆਦਮੀ ਹਰਿਆਣਾ ਪੁਲਿਸ ਦਾ ਸਾਡੇ ਕਿਸਾਨਾਂ 'ਚ ਸ਼ਾਮਲ ਹੋ ਕੇ ਹਰਿਆਣਾ ਪੁਲਿਸ ਤੇ ਪੱਥਰ ਮਾਰਦਾ। ਉਹਨੇ ਪਰਸੋਂ ਵੀ ਹਰਕਤਾਂ ਕੀਤੀਆਂ ਆ। ਸਾਡੀ ਬਹਿਨੀ ਨਿਗਾਹ ਜਿਹੜੀ ਸੀ ਉਹ ਤੇ ਅਸੀਂ ਇੱਕ ਕਾਂ ਅੱਖ ਰੱਖੀ ਸੀ।
ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਮਤਲਬ ਫੜਿਆ ਕਿਵੇਂ ਸੀਗਾ ਉਹ?
ਆ ਕਹਿੰਦੇ ਨੇ ਧੁੱਪੇ ਧੌਲੇ ਆ ਗਏ, ਹੱਦ ਹੋ ਗਈ ਯਾਰ। ਅਸੀਂ ਇਹ ਲੜਾਈਆਂ ਲੜਦੇ ਆ, ਤੁਹਾਨੂੰ ਪਤਾ ਸਿੰਘੂ ਬਾਰਡਰ ਦੇ ਉੱਤੇ ਸਾਰੀ ਸਾਰੀ ਰਾਤ ਘੁੰਮਦਾ ਸੀ ਕਿ ਨਹੀਂ ਘੁੰਮਦਾ ਸੀ ਨਾ? ਉੱਥੇ ਕੀ ਕੁਛ ਕੀਤਾ, ਲੜਕੀਆਂ ਭੇਜੀਆਂ, ਨੌਜਵਾਨ ਭੇਜੇ, ਸਾਡੀਆਂ ਝੌਂਪੜੀਆਂ ਨੂੰ ਅੱਗਾਂ ਲਾਈਆਂ, ਪਰ ਉੱਥੇ ਸਰਸਾ ਖਲੋਤਾ ਹੁੰਦਾ ਸੀ ਕਿ ਨਹੀਂ? ਠੀਕ ਹੈ, ਠੀਕ ਹੈ, ਬਹੁਤ ਸਾਰੇ ਆਗੂ, ਪਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਰਸਾ, ਦੋ ਆਦਮੀ ਸਨ। ਬਾਕੀ ਤੇ ਸਾਡੇ ਸੱਜਣ ਬਹੁਤ ਸਾਰੇ ਸੀ, ਗਿਣਤੀ ਬੜੀ ਸੀ, ਪਰ ਜੋ ਕਰਦੇ ਸੀ ਉਹ ਤੁਹਾਨੂੰ ਪਤਾ, ਮੈਂ ਨਹੀਂ ਕਹਿਣਾ।
ਤਾਂ ਉਸ ਵੇਲੇ ਵੀ ਮੰਨ ਲਓ ਤੁਸੀਂ ਕਿਹਾ ਸੀਗਾ ਵੀ ਇੱਥੇ ਬਹਿਣਾ, ਪਰ ਉਹਨਾਂ ਨੇ ਬਹਿਣ ਨਹੀਂ ਦਿੱਤਾ ਗਿਆ, ਇਹ ਵੀ ਗੱਲਾਂ ਹੋਈਆਂ ਸੀ,
ਬੜਾ ਕੁਝ ਹੋਇਆ, ਮੈਂ ਉਧਰ ਨਹੀਂ ਜਾਣਾ। ਆਪਾਂ ਗੱਲ ਅੱਜ ਦੀ ਕਰੀਏ, ਮੌਕੇ ਦੀ ਕਰੀਏ, ਠੀਕ ਹੈ?
ਸਹੀ ਹੈ। ਤਾਂ ਇੱਧਰਲੇ ਪਾਸੇ ਜਿਵੇਂ ਮੰਨ ਲਓ ਲੋਕ ਕਹਿੰਦੇ ਨੇ,
ਮੈਂ ਤੁਹਾਡੇ ਨਾਲ ਗੱਲ ਹੋਰ ਕਰਨ ਲੱਗਿਆ। ਜਿਸ ਤਰ੍ਹਾਂ ਸਾਨੂੰ ਅੱਜ ਬਦਨਾਮ ਕੀਤਾ ਜਾ ਰਿਹਾ ਨਾ ਵੀ ਇਹ ਕਾਂਗਰਸੀ ਨੇ, ਮੈਂ ਨਾ ਅਨਿਲ ਵਿਜ ਦਾ ਸਵੇਰੇ ਉਹਦੀ ਬਿਆਨ ਸੁਣ ਰਿਹਾ ਸੀ। ਇੱਕ ਗੋਦੀ ਮੀਡੀਆ ਦਾ ਐਂਕਰ ਉਹ ਅਨਿਲ ਵਿਜ ਦਾ ਬਿਆਨ ਪੜ੍ਹਦਾ ਹੈ, ਸੁਣਾਉਂਦਾ ਹੈ, ਅਨਿਲ ਵਿਜ ਕੀ ਬੋਲ ਰਿਹਾ। ਉਹਦੇ ਨਾਲ ਹੀ ਇੱਕ ਕਾਂਗਰਸੀ ਹੈ, ਉਹ ਮੈਂ ਨਾ ਗਲਤ ਨਾ ਲੈ ਦਿਆਂ, ਉਹ ਵੀ ਬੋਲ ਰਿਹਾ ਹੈ ਤੇ ਉਹ ਕਹਿੰਦਾ ਕਿ ਅਸੀਂ ਡਾਕਟਰ ਸਵਾਮੀਨਾਥਨ ਦੀਆਂ ਜਿਹੜੀਆਂ ਦੋ ਸੌ ਪੱਚੀ ਸਿਫਾਰਸ਼ਾਂ ਸੀ ਨਾ, ਛੱਬੀ, ਉਹਨਾਂ ਚੋਂ ਇੱਕ ਸੌ ਪਝੱਤਰ ਲਾਗੂ ਕਰਤੀਆਂ ਨੇ। ਉਹ ਪਹਿਲਾਂ ਅਨਿਲ ਵਿਜ ਬੋਲਦਾ, ਉਹ ਕਹਿੰਦਾ ਜਿਹੜੇ ਕਾਂਗਰਸੀ ਅੱਜ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਕਰਦੇ ਆ, ਇਹ ਜਦੋਂ ਇਹਨਾਂ ਦਾ ਰਾਜ ਰਿਹਾ ਉਦੋਂ ਕਿਉਂ ਨਹੀਂ ਇਹਨਾਂ ਨੇ ਲਾਗੂ ਕੀਤੀ? ਉਹਦੇ ਸਬੰਧ ਵਿੱਚ ਕਾਂਗਰਸੀ ਕਹਿੰਦਾ ਕਿ ਅਸੀਂ ਦੋ ਸੌ ਛੱਬੀਆਂ ਚੋਂ ਪੱਚੀ ਇੱਕ ਸੌ ਪਝੱਤਰ ਲਾਗੂ ਕਰਤੀਆਂ। ਉਸ ਕਾਂਗਰਸੀ ਬੇਸ਼ਰਮ ਬੰਦੇ ਨੂੰ ਤੇ ਮੈਂ ਇਹ ਪੁੱਛਣਾ ਚਾਹੁੰਦਾ, ਉਹ ਇੱਕ ਸੌ ਪਝੱਤਰ ਕਿਹੜੀਆਂ ਲਾਗੂ ਕੀਤੀਆਂ ਓਏ?
ਨਾਮ ਦੱਸੋਗੇ ਕਿਹੜਾ ਸੀ ਉਹ?
ਮੇਰੇ ਕੋਲ ਲਿਖਿਆ ਥੋੜਾ, ਮੈਂ ਗਲਤ ਨਾ ਬੋਲ ਦਿਆਂ, ਲਿਖਿਆ ਮੇਰੇ ਕੇਂਦਰੀ ਕਾਂਗਰਸੀ ਲੀਡਰ ਕੇਂਦਰ ਦਾ, ਮੈਂ ਦੱਸ ਦੇਣਾ ਤੁਹਾਨੂੰ ਨਾ, ਬਾਅਦ ਚ ਐਡ ਕਰ ਲਿਓ।
ਪੰਜਾਬ ਦਾ ਸੀ ਜਾਂ ਹੋਰ ਬਾਹਰ ਕੇਂਦਰੀ ਮੰਤਰੀ? ਤਾਂ ਕਿਸ ਤਰੀਕੇ ਦਾ ਮਾਹੌਲ ਹੈ ਜਿਹੜਾ, ਜਿਵੇਂ ਮੰਨ ਲਓ ਕੱਲ ਜੰਗ ਵਰਗਾ ਮਾਹੌਲ ਬਣਿਆ ਹੋਇਆ ਸੀ ਇੱਥੇ, ਜਿਵੇਂ ਲਗਾਤਾਰ ਗੋਲੇ ਦਾਗੇ ਜਾ ਰਹੇ ਸੀ, ਕੰਕਰੀਟ ਦੀਆਂ ਕੰਧਾਂ ਹੋਈਆਂ ਹੋਈਆਂ ਨੇ, ਜਿਵੇਂ ਪਾਕਿਸਤਾਨ ਵਾਲਾ ਬਾਰਡਰ ਹੈ ਉਸ ਤੋਂ ਦੁੱਗਣਾ ਤਿੱਗਣਾ ਇਹ ਬਾਰਡਰ ਬਣਾਤਾ।
ਯਾਰ ਤੂੰ ਪਾਕਿਸਤਾਨ ਦੀ ਕਾਕਾ ਗੱਲ ਕੀਤੀ ਆ ਬੇਟਾ, ਸ਼ਾਇਦ ਤੁਹਾਨੂੰ ਨਹੀਂ ਪਤਾ ਹੋਣਾ, ਮੇਰਾ ਪਿੰਡ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਪਿੰਡ ਖਾਨਵਾਲ, ਔਰ ਬਾਰਡਰ ਦੇ ਉੱਤੇ ਆ। ਮੇਰੇ ਜ਼ਮੀਨ ਨਾਲ ਤਾਰਾਂ ਲੱਗੀਆਂ ਨੇ, ਉੱਥੇ ਆ ਹਾਲਤ ਨਹੀਂ ਹੈਗੀ। ਤੂੰ ਪਾਕਿਸਤਾਨ ਦੀ ਯਾਦ ਕਰਾਤੀ ਮੈਨੂੰ, ਪਾਕਿਸਤਾਨ ਦਾ ਬਾਰਡਰ। ਇਹ ਸਾਡਾ ਉਹ ਸੂਬਾ ਹੈ ਜਿਹੜਾ ਪੰਜਾਬ ਚੋਂ ਅੱਡ ਬਣਾਇਆ, ਇਹ ਰਾਜਨੀਤਿਕ ਲੋਕਾਂ ਨੇ ਸਾਨੂੰ ਵੰਡਿਆ, ਠੀਕ ਹੈ? ਮੈਂ ਜਿਹੜੀ ਗੱਲ ਅੱਗੇ ਕਰਨ ਲੱਗਿਆ, ਮੈਂ ਇਹ ਗੱਲ ਕਰਨੀ ਆ, ਉਹ ਬੜੀ ਜ਼ਰੂਰੀ ਸਮਝਦਾ ਮੈਂ। ਜਿਸ ਤਰ੍ਹਾਂ ਸਾਨੂੰ ਅੱਜ ਬਦਨਾਮ ਕੀਤਾ ਜਾ ਰਿਹਾ ਨਾ, ਇਸੇ ਤਰ੍ਹਾਂ ਉਦੋਂ ਵੀ ਕੀਤਾ ਜਾ ਰਿਹਾ ਸੀ। ਤਿੰਨ ਦਸੰਬਰ ਦੋ ਹਜ਼ਾਰ ਵੀਹ ਦੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਉਸ ਟਾਈਮ ਤੇ ਐਚ ਐਸ ਫੂਲਕਾ ਮੈਨੂੰ ਦੁਸ਼ਯੰਤ ਦਵੇ ਜੀ ਦੇ ਕੋਲ ਲੈ ਕੇ ਗਏ। ਅਸੀਂ ਸਾਰੇ ਵਕੀਲਾਂ ਕੋਲ ਗਏ, ਦੁਸ਼ਯੰਤ ਦਵੇ ਜੀ ਕੋਲ ਗਏ, ਉਹਦੇ ਵੀ ਆਓ ਕਿਵੇਂ ਆਇਓ? ਮੈਂ ਕਿਹਾ ਦੁਸ਼ਯੰਤ ਜੀ, ਅਸੀਂ ਤੁਹਾਡੇ ਕੋਲ ਤਾਂ ਆਏ ਆ ਵੀ ਜਿਹੜਾ ਅੰਦੋਲਨ ਅਸੀਂ ਸ਼ੁਰੂ ਕੀਤਾ ਨਾ, ਇਹ ਸਾਡੇ ਇਕੱਲੇ ਕਿਸਾਨਾਂ ਦਾ ਨਹੀਂ, ਇਹ ਪੰਜਾਬ ਦੇ ਮਜ਼ਦੂਰਾਂ ਨਹੀਂ, ਪੰਜਾਬ ਦੇ ਲੋਕਾਂ ਦਾ ਨਹੀਂ, ਇਹ ਦੇਸ਼ ਦੇ ਸਮੁੱਚੇ ਉਹਨਾਂ ਲੋਕਾਂ ਦਾ ਹੈ ਜਿਨ੍ਹਾਂ ਨੇ ਆਪਣੇ ਪੇਟ ਦੀ ਭੁੱਖ ਮਿਟਾਉਣ ਵਾਸਤੇ ਦੋ ਵਕਤ ਦਾ ਖਾਣਾ ਖਾਣਾ। ਪਰ ਅਸੀਂ ਅੱਜ ਅੰਦੋਲਨ ਲੈ ਕੇ ਚੱਲੇ ਹਾਂ ਤੇ ਸਾਨੂੰ ਬਦਨਾਮ ਕੀਤਾ ਜਾ ਰਿਹਾ, ਇਹ ਖਾਲਿਸਤਾਨੀ ਨੇ, ਫਲਾਣੇ ਨੇ, ਢਿਮਕੇ ਆ। ਅਸੀਂ ਤੁਹਾਨੂੰ ਬੇਨਤੀ ਕਰਨ ਆਏ ਹਾਂ ਕਿ ਤੁਸੀਂ ਇੱਕ ਤਾਂ ਸੁਪਰੀਮ ਕੋਰਟ ਦੇ ਉੱਚ ਕੋਟੀ ਦੇ ਵਕੀਲ ਹੋ, ਦੂਸਰਾ ਤੁਸੀਂ ਹਿੰਦੂ ਚਿਹਰਾ ਹੋ, ਕਿਰਪਾ ਕਰੋ ਤੇ ਸਾਡੀ ਸਟੇਜ ਤੇ ਆਓ, ਲੋਕਾਂ ਨੂੰ ਪਤਾ ਲੱਗੇਗਾ ਵੀ ਇਹ ਸਰਕਾਰ ਜੋ ਕਹਿੰਦੀ ਆ ਇਹ ਗਲਤ ਹੈ। ਤੁਹਾਡੀ ਗੱਲ ਦਾ ਯਕੀਨ ਹੋਏਗਾ ਲੋਕਾਂ ਦੀ ਹਮਦਰਦੀ ਸਾਡੇ ਨਾਲ।
ਤਾਂ ਤੁਸੀਂ ਕਿਹਾ ਜਿਵੇਂ ਮੰਨ ਲਓ,
ਅਗਲੀ ਗੱਲ, ਮੈਂ ਉੱਥੇ ਇੱਕ ਮਿਸਾਲ ਦਿੱਤੀ ਜਿਹੜੀ ਗੱਲ ਮੈਂ ਕਰਨੀ ਚਾਹੁੰਦਾ। ਮੈਂ ਇੱਕ ਮਿਸਾਲ ਦਿੱਤੀ, ਮੈਂ ਕਿਹਾ ਦਵੇ ਜੀ, ਜਿਸ ਤਰ੍ਹਾਂ ਅੱਜ ਚੱਲੇ ਆ, ਇਸੇ ਤਰ੍ਹਾਂ ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਅਨੰਦਪੁਰ ਪ੍ਰਸਤਾਵ ਨੂੰ ਆਧਾਰ ਮੰਨ ਕੇ, ਧਰਮ ਯੁੱਧ ਨਾ ਰੱਖ ਕੇ, ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਮੋਰਚਾ ਲਾਇਆ। ਉਹ ਮੋਰਚੇ 'ਚ ਅਨੰਦਪੁਰ ਪ੍ਰਸਤਾਵ ਕੀ ਸੀ, ਉਹਦਾ ਨਾਂ ਕਿਉਂ ਪਿਆ? ਅਨੰਦਪੁਰ ਦੀ ਧਰਤੀ ਤੇ ਲਿਖਿਆ ਗਿਆ। ਉਹ 'ਚ ਲਿਖਿਆ ਕੀ ਸੀ? ਭਈ ਕੇਂਦਰ ਸਰਕਾਰ ਚਾਰ ਪੰਜ ਮਹਿਕਮੇ, ਜਿਸ ਤਰ੍ਹਾਂ ਕਿ ਵਿਦੇਸ਼ ਨੀਤੀ, ਕਰੰਸੀ, ਰੇਲਵੇ, ਆਰਮੀ, ਇਹ ਡਾਕ ਆਦਿ ਛੱਡ ਕੇ ਬਾਕੀ ਸਾਰੇ ਮਹਿਕਮੇ ਉਹ ਸੂਬਿਆਂ ਨੂੰ ਅਧਿਕਾਰ ਦੇਵੇ। ਮੈਂ ਕਿਹਾ ਪੂਰੇ ਦੇਸ਼ ਦਾ ਮਸਲਾ ਸੀ, ਲੇਕਿਨ ਕੇਂਦਰ ਸਰਕਾਰ ਨੇ, ਉਸ ਵਕਤ ਦੀ ਕਾਂਗਰਸ ਸਰਕਾਰ ਨੇ, ਓਏ ਅਨਿਲ ਗੱਲ ਸੁਣ ਲੈ ਜਰਾ, ਗੱਲ ਸੁਣ ਲੈ ਅਨਿਲ, ਤੂੰ ਸਾਨੂੰ ਕਹਿਣਾ ਕਾਂਗਰਸੀ, ਪਰ ਅਸੀਂ ਕਾਂਗਰਸੀਆਂ ਬਾਰੇ ਕੀ ਸੋਚ ਹੈ ਸਾਡੀ? ਉਸ ਕਾਂਗਰਸ ਨੇ ਸਾਨੂੰ ਬਦਨਾਮ ਕਰਨ ਲਈ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਸੀ। ਅੱਜ ਤੁਸੀਂ ਕੀ ਕਰਤੂਤਾਂ ਕਰ ਰਹੇ ਹੋ? ਉਸੇ ਹੱਥਕੰਡੇ ਅਪਣਾ ਰਹੇ ਹੋਈ। ਸੋ ਉਹਨਾਂ ਨੇ ਸਾਨੂੰ ਬਦਨਾਮ ਕਰਨ ਲਈ ਇਹ ਕੀਤਾ ਤੇ ਮੈਂ ਕਿਹਾ ਪੂਰੇ ਦੇਸ਼ ਦਾ ਮਸਲਾ ਸੀ, ਅੱਜ ਵੀ ਪੂਰੇ ਦੇਸ਼ ਦਾ ਮਸਲਾ ਲੈ ਕੇ ਆਏ ਆ, ਤੇ ਦੁਸ਼ਯੰਤ ਜੀ ਸਾਡੀ ਸਟੇਜ ਤੇ ਆਓ। ਉਹ ਆਏ ਤੇ ਜਦੋਂ ਮੈਂ ਉਹਨਾਂ ਨਾਲ ਗੱਲ ਕਰ ਰਿਹਾ ਸਾਂ, ਉਹਨਾਂ ਦੀਆਂ ਅੱਖਾਂ 'ਚ ਪਾਣੀ ਆ ਗਿਆ ਜਦੋਂ ਮੈਂ ਆਪਣੀਆਂ ਦਰਦ ਭਰੀਆਂ ਕਹਾਣੀਆਂ ਨਵੰਬਰ ਚੁਰਾਸੀ, ਜੂਨ ਚੁਰਾਸੀ, ਨਵੰਬਰ ਚੁਰਾਸੀ, ਜੋ ਸਾਡੇ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਕਰਕੇ ਮਾਰੇ ਗਏ, ਕਿਸ ਤਰ੍ਹਾਂ ਕੀਤਾ ਗਿਆ, ਸਾਡੀਆਂ ਧੀਆਂ ਭੈਣਾਂ ਦੀਆਂ ਕਿਸ ਤਰ੍ਹਾਂ ਇੱਜ਼ਤਾਂ ਰੋਲੀਆਂ। ਜਦੋਂ ਮੈਂ ਸਾਰੀ ਵੇਖਿਆ, ਉਹਨਾਂ ਨਾਲ ਸਾਂਝੀ ਕੀਤੀ, ਉਹਨਾਂ ਦੀਆਂ ਅੱਖਾਂ ਨਮ ਹੋ ਗਈਆਂ ਤੇ ਉਹ ਮੇਰੀ ਬੇਨਤੀ ਨੂੰ ਪ੍ਰਵਾਨ ਕਰਕੇ ਸਾਡੀ ਸਟੇਜ ਤੇ ਆਏ, ਸੁਪਰੀਮ ਕੋਰਟ 'ਚ ਗੱਲ ਕੀਤੀ ਤੇ ਅੱਜ ਵੀ ਉਹੀ ਹਾਲਾਤ ਨੇ। ਮੈਂ ਦੁਸ਼ਯੰਤ ਦਵੇ ਜੀ ਨੂੰ ਨਿਮਰਤਾ ਸਹਿਤ ਤੁਹਾਡੇ ਚੈਨਲ ਦੇ ਰਾਹੀਂ ਬੇਨਤੀ ਕਰਦਾ ਤੇ ਮੈਂ ਪਹੁੰਚ ਵੀ ਕਰਾਂਗਾ। ਮੈਂ ਐਚ ਐਸ ਫੂਲਕਾ ਜੀ ਤੱਕ ਪਹੁੰਚ ਕਰਕੇ ਉਹਨਾਂ ਨੂੰ ਵੀ ਕਹਾਂਗਾ ਵੀ ਅੱਜ ਵੀ ਤੁਸੀਂ ਉਹਨਾਂ ਤੱਕ ਪਹੁੰਚ ਕਰੋ। ਸੋ ਸਮੁੱਚੇ ਦੇਸ਼ ਦੇ ਤੁਹਾਡੇ ਚੈਨਲ ਦੇ ਰਾਹੀਂ ਮਾਨਵਤਾ ਦੀ ਗੱਲ ਕਰਨ ਵਾਲੇ ਲੋਕਾਂ ਨੂੰ, ਗੁਰੂ ਨਾਨਕ ਪਾਤਸ਼ਾਹ ਦੇ ਸਿੱਖਾਂ ਨੂੰ, ਜਿੰਨੇ ਵੀ ਲੋਕ ਮਾਨਵਤਾ ਦੀ ਗੱਲ ਕਰਦੇ ਨੇ, ਭਾਈ ਆ ਸਾਡੇ ਨਾਲ ਹਰਿਆਣਾ ਸਰਕਾਰ ਅਮਿਤ ਸ਼ਾਹ ਤੇ ਮੋਦੀ ਦੇ ਕਹਿਣ ਤੇ ਕੀ ਕਰ ਰਹੇ ਨੇ, ਜ਼ਰਾ ਧਿਆਨ ਦੇ ਦਿਓ। ਆਓ ਕਿਰਪਾ ਕਰੋ, ਸਾਡੇ ਨਾਲ ਖਲੋਵੋ। ਅਸੀਂ ਲੋਕਾਂ ਦੇ, ਪੂਰੇ ਦੇਸ਼ ਦੇ ਲੋਕਾਂ ਦੇ ਹੱਕ ਤੇ ਸੱਚ ਦੀ ਆਵਾਜ਼ ਲੈ ਕੇ ਆਏ ਹਾਂ। ਮੇਰੇ ਵੀਰੋ, ਮੇਰੇ ਭਾਈਓ, ਜੇਕਰ ਜਰਮਨ देश सत्ताईस दिन में इस मोर्चे की आधार पर यहां से सीख के मोर्चा लगा के वहां की सरकार सत्ताईस दिन में उनकी मांगे मान लेती है, तो तुम सभी देशवासी, वर्ल्ड के लोग, जेकर तुम मोदी पर अपना प्रेशर बनाओगे तो क्या ये मान नहीं सकता? इतनी ਉਸ ਮੀਟਿੰਗ ਚੋਂ ਕੀ ਨਿਕਲਦਾ ਹੈ ਕਿ ਜਾਂ ਜਿਸ ਤਰ੍ਹਾਂ ਪਹਿਲਾਂ ਜਦੋਂ ਦਿੱਲੀ ਬਾਰਡਰਾਂ ਤੇ ਬੈਠੇ ਸਾਂ, ਉਦੋਂ ਵੀ ਬੜੀਆਂ ਮੀਟਿੰਗਾਂ ਹੋਈਆਂ ਪਰ ਕੁਛ ਨਾ ਹੋਇਆ। ਫਿਰ ਅਖੀਰ ਨੂੰ ਜਦੋਂ ਵੇਖਿਆ ਵੀ ਹੁਣ ਪੇਸ਼ ਨਹੀਂ ਜਾਂਦੀ ਤੇ ਇਲੈਕਸ਼ਨਾਂ ਆ ਗਈਆਂ ਨੇ ਦੋ ਹਜ਼ਾਰ ਬਾਈ ਵਾਲੀਆਂ ਯੂਪੀ ਤੇ ਹੋਰ ਸਟੇਟਾਂ ਦੀਆਂ, ਤੇ ਫਿਰ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਆਪਣੇ ਆਪ ਇਹ ਗੱਲ ਕਹਿੰਦਾ ਹੈ कि हमारी भक्ति में कोई कमी रह गई है, हम अपने किसानों को समझाने में मतलब समझा नहीं पाए, हमारे में कोई समझाने में कमी रह गई है, इसलिए ये हम कानून रद्द करते हैं। ਹੋ ਗਏ। ਇਸੇ ਤਰ੍ਹਾਂ ਅੱਜ ਵੀ ਜਿਹੜਾ ਮੀਟਿੰਗਾਂ ਦਾ ਦੌਰ ਚੱਲ ਰਿਹਾ, ਇਹਨਾਂ ਨਾਲ ਸਾਡੀਆਂ ਮੀਟਿੰਗਾਂ ਹੋ ਚੁੱਕੀਆਂ ਨੇ। ਮੀਟਿੰਗਾਂ ਦੁਬਾਰਾ ਦੁਬਾਰਾ ਕਰਨ ਦਾ ਕੀ ਫਾਇਦਾ? ਇਹ ਤੇ ਅਸੀਂ ਕੋਈ ਮੰਗਾਂ ਨਵੀਆਂ ਨਹੀਂ ਲੈ ਕੇ ਆਏ, ਇਹ ਉਹ ਮਸਲੇ ਆ ਜਿਹੜੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਲਿਖਤੀ ਤੌਰ ਤੇ ਇਹਨਾਂ ਨੇ ਆਪ ਵਾਅਦੇ ਕੀਤੇ ਆ। ਅਸੀਂ ਤੇ ਇਹ ਕਹਿ ਰਹੇ ਹਾਂ ਵੀ ਜਿਹੜੇ ਕੀਤੇ ਵਾਅਦੇ ਆ ਉਹ ਕਰ ਦਿਓ। ਫਿਰ ਜਦੋਂ ਨੌਂ ਨਵੰਬਰ ਦੋ ਹਜ਼ਾਰ ਇੱਕੀ ਨੂੰ ਇਹਨਾਂ ਨੇ ਲਿਖਤੀ ਵਾਅਦਾ ਕੀਤਾ, ਉਹ ਸੋ ਨਵੀਂ ਤਾਂ ਗੱਲ ਹੀ ਕੋਈ ਨਹੀਂ। ਇਹ ਮੀਟਿੰਗਾਂ ਕਰਨ ਦਾ ਬਹਾਨਾ ਹੈ ਕਿਸਾਨਾਂ ਨੂੰ, ਮਤਲਬ ਕਿ ਜਿਹੜਾ ਹੈ ਉਹ ਲੋਕਾਂ ਦੇ, ਕਿਸਾਨਾਂ ਦੇ ਪ੍ਰਤੀ ਲੋਕਾਂ 'ਚ ਗੁੱਸਾ ਪੈਦਾ ਕਰਨ ਦਾ ਵੀ ਇਹ ਜਿਹੜੇ ਕਿਸਾਨ ਨੇ ਰੋਜ਼ ਹੀ ਮੀਟਿੰਗਾਂ ਕਰਨ ਤੁਰੇ ਜਾਂਦੇ ਆ। ਜੇ ਅਸੀਂ ਮੀਟਿੰਗ ਕਰਨੇ ਜਾਂਦੇ ਫਿਰ ਪਤਾ ਹੈ ਜਿਸ ਤਰ੍ਹਾਂ ਅੱਜ ਸਾਡੇ ਲੋਕਾਂ ਨੂੰ ਇਹ ਕਿਹਾ ਜਾ ਰਿਹਾ, ਇਹ ਖਾਲਿਸਤਾਨੀ ਨੇ, ਇਹ ਕਾਂਗਰਸੀ ਨੇ, ਇਹ ਫਲਾਣੇ ਨੇ, ਇਹ ਉਹ ਨੇ, ਇਹ ਆ ਨੇ, ਕਿਤਨਾ ਬਦਨਾਮ ਕਰ ਰਿਹਾ। ਉਹੀ ਗੋਦੀ ਮੀਡੀਆ ਸਾਨੂੰ ਬਦਨਾਮ ਕਰ ਰਿਹਾ। ਫਿਰ ਇਸ ਕਰਕੇ ਸਾਡੀਆਂ ਮੀਟਿੰਗਾਂ ਕਰਨੀਆਂ ਮਜਬੂਰੀ ਹੈ।
ਬੀਜੇਪੀ ਵਾਲਿਆਂ ਨੇ ਅਨਿਲ ਵਿਜ ਨੇ, ਮੰਨ ਲਓ ਹਰਿਆਣੇ ਦੇ ਮੰਤਰੀ, ਉਹਨਾਂ